ਤੁਸੀਂ ਜੁੜੇ ਹੋ Sadiq Live khabarnama ਨਾਲ। ਅੱਜ ਅਸੀਂ ਉੱਘੇ ਕਿਸਾਨ ਪ੍ਰਦੀਪ ਸਿੰਘ ਮਾਨੀ ਸਿੰਘ ਵਾਲਾ ਦੇ ਖੇਤ ਪਹੁੰਚੇ ਹਾਂ, ਜਿੱਥੇ ਉਹ ਪੁਰਾ- ਪਿਛਲੇ ਪੰਜ ਸਾਲਾਂ ਤੋਂ ਸਟ੍ਰਾਬੇਰੀ ਦੀ ਖੇਤੀ ਕਰ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਪਹਿਲਾਂ ਤੁਹਾਨੂੰ ਦਿਖਾਉਣਗੇ। ਇਹ ਪਿਛਲੇ ਪੰਜ ਸਾਲ ਤੋਂ ਅ, ਖੇਤੀ ਕਰ ਰਿਹਾ ਤੇ ਇਹ ਬਹੁਤ ਸੰਤੁਸ਼ਟ ਨਜ਼ਰ ਆ ਰਹੇ ਆ। ਜਿਵੇਂ ਕਿ ਅ, ਲੋਕ ਕਣਕ ਤੇ ਝੋਨੇ ਦੇ ਮਗਰ ਪਏ ਹੋਏ ਆ ਤੇ ਇਹ ਕਹਿੰਦਾ ਉਹਨਾਂ ਦੇ ਸਾਹਮਣੇ ਤਾਂ ਇਹ ਕੁਝ ਵੀ ਨਹੀਂਗਾ। ਇਹ ਪੈਕਿੰਗ ਕਰ ਰਹੇ ਆ ਸਾਰੀ। ਇਹ ਤੁਹਾਨੂੰ ਲੇਬਰ ਨਹੀਂ ਮਹਿੰਗੀ ਪੈਂਦੀ ਫਿਰ?
ਨਹੀਂ ਬਾਈ ਜੀ, ਸਾਨੂੰ ਸਾਰਿਆਂ ਨੂੰ ਵਧੀਆ ਸਰੀ ਜਾਂਦਾ।
ਅੱਛਾ।
ਸਾਡਾ ਸਾਰਿਆਂ ਦਾ ਵਧੀਆ ਸਰੀ ਜਾਂਦਾ। ਦਸ ਗਿਆਰਾਂ ਘਰ ਹੈਗੇ ਆ ਤੇ ਨਾਲੇ ਸਾਨੂੰ ਰੁਜ਼ਗਾਰ ਮਿਲਿਆ, ਨਾਲੇ ਇਹਨਾਂ ਨੂੰ ਰੁਜ਼ਗਾਰ ਮਿਲਿਆ, ਚੱਲੀ ਜਾਂਦਾ।
ਅੱਛਾ, ਤੁਸੀਂ ਸਾਰਾ ਸਮੇਤ ਪਰਿਵਾਰ ਇੱਥੇ ਫਿਰ?
ਹਾਂਜੀ ਬਾਈ ਜੀ, ਸਾਰਾ ਪਰਿਵਾਰ।
ਤੇ ਕਿੰਨੇ ਕਿੰਨੇ ਕਿੱਲੇ ਆ ਇਹ ਤੁਹਾਡੇ ਖੇਤੀ ਹੈ ਜਿਹੜੀ?
ਤਿੰਨ ਕਿੱਲੇ ਆ ਬਾਈ ਜੀ ਸਟ੍ਰਾਬੇਰੀ।
ਆ ਜਾਓ। ਅੱਛਾ, ਤਿੰਨ ਕਿੱਲੇ ਆ।
ਹਾਂਜੀ।
ਤੇ ਜਿਵੇਂ ਅ, ਲੋਕ ਮੰਨ ਲਓ ਝੋਨਾ ਤੇ ਕਣਕ ਨੂੰ ਜ਼ਿਆਦਾ ਪਹਿਲ ਦੇ ਰਹੇ ਆ, ਤੇ ਤੁਹਾਨੂੰ ਕੀ ਲੱਗਦਾ ਵੀ ਲੋਕਾਂ ਨੂੰ ਵੀ ਐਪਰੀਸ਼ੀਏਟ ਕਰਦੇ ਹੋ ਤੁਸੀਂ ਵੀ ਤੁਸੀਂ ਇਹ ਫਸਲ ਨੂੰ ਤੁਸੀਂ ਬੀਜੋ ਤੇ ਇਹਦੇ ਵਿੱਚੋਂ ਆਮਦਨ ਕਿਵੇਂ ਹੋ ਰਹੀ ਹੈ, ਸਾਰਾ ਦੱਸੋ ਤੁਸੀਂ ਮੈਨੂੰ।
ਹਾਂਜੀ ਬਾਈ ਜੀ। ਹਾਂਜੀ। ਹਾਂਜੀ, ਕਰਦੇ ਆ ਬਾਈ ਜੀ। ਅਸੀਂ ਤਾਂ ਜੋ ਵੀ ਇੱਥੇ ਆਉਂਦਾ ਆਉਂਦੇ ਆ, ਉਹਨਾਂ ਨੂੰ ਅਸੀਂ ਜਾਣਕਾਰੀ ਵੀ ਦਿੰਦੇ ਆ ਜਿੰਨੇ ਜੋਗੇ ਹੈਗੇ ਆ, ਤੇ ਸਾਰੇ ਬਾਰੇ ਜਾਣਕਾਰੀ ਦਿੰਦੇ। ਜਿਹੜੇ ਝੋਨਾ ਤੇ ਕਣਕ ਦੀ ਗੱਲ ਕਰੀਏ, ਉਹਦੇ ਨਾਲ ਤੇ ਇਹਦਾ ਵਿੱਚ ਬਹੁਤ ਮੁਨਾਫਾ ਹੈ, ਚੰਗਾ ਕੰਮ ਹੈ। ਇੱਕ ਤਾਂ ਇਹਦੇ ਵਿੱਚ ਪਾਣੀ ਦੀ ਬਹੁਤ ਬਚਤ ਹੈ, ਬਿਲਕੁਲ ਪਾਣੀ ਡਰਿਪ ਸਿਸਟਮ ਨਾਲ ਲੱਗਦਾ ਤੇ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਦੀ ਜੇ ਆਪਾਂ ਮੋਟਰ ਚਲਾਉਣੇ ਆ ਤਾਂ ਪਾਣੀ ਇੱਕ ਕਿੱਲੇ ਨੂੰ ਲੱਗ ਜਾਂਦਾ।
ਅੱਛਾ, ਤੇ ਇਹਦੇ ਵਿੱਚ ਤੁਸੀਂ ਕੋਈ ਹੋਰ ਫਸਲ ਵੀ ਬੀਜ ਲੈਂਦੇ ਆ?
ਹਾਂਜੀ, ਇਹਦੇ ਵਿੱਚ ਜਿਵੇਂ ਹਰਾ ਪਿਆਜ਼, ਗੰਢਾ ਕਹਿ ਦਿੰਦੇ ਨੇ ਆਪਾਂ, ਉਹ ਲੱਗ ਜਾਂਦੇ ਆ ਤੇ ਸ਼ਿਮਲਾ ਮਿਰਚ, ਕੌੜੀ ਮਿਰਚ, ਉਹ ਇਹਦੇ ਵਿਚਾਲੇ ਲੱਗ ਜਾਂਦੀ ਹੈ।
ਇਹ ਸਾਲ ਦੇ ਵਿੱਚ ਫਿਰ ਇਹ ਕ- ਕਿੰਨੇ ਵਾਰੀ ਬੀਜਦੇ ਹੋ ਤੁਸੀਂ ਇਹ ਫਸਲ?
ਇਹ ਬਾਈ ਜੀ ਨੌਵੇਂ ਮਹੀਨੇ ਅਸੀਂ ਬਾਹਰੋਂ ਲੈ ਕੇ ਆਉਣੇ ਆ ਪੂਨੇ ਤੋਂ, ਤੇ ਪੂਨੇ ਤੋਂ ਲੈ ਕੇ ਲਾਉਣੇ ਆ। ਸਾਲ ਦੇ ਵਿੱਚ ਇੱਕ ਫਸਲ ਹੀ ਹੁੰਦੀ ਹੈ, ਇਹ ਛੇ ਮਹੀਨਿਆਂ ਦੀ ਫਸਲ ਆ।
ਅੱਛਾ, ਇਹ ਬੀਜ ਹੁੰਦੇ ਆ ਜਾਂ ਕੋਈ ਪਨੀਰੀ ਹੁੰਦੀ ਹੈ, ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ।
ਇਹ ਪਨੀਰੀ ਹੁੰਦੀ ਬਾਈ ਜੀ।
ਅੱਛਾ, ਤੇ ਤੁਸੀਂ ਇਹ ਪੂਨੇ ਤੋਂ ਲੈ ਕੇ ਆਉਣੇ ਸਪੈਸ਼ਲ?
ਹਾਂਜੀ, ਪੂਨੇ ਤੋਂ ਲੈ ਕੇ ਆਉਣੇ ਆ।
ਤੇ ਸਰਦੀ 'ਚ ਇਹ ਕਿੰਨੀ ਕਾਮਯਾਬ ਹੈ?
ਸਰਦੀ ਜਿਹੜੀ ਆਪਣੇ ਪੰਜਾਬ ਦਾ ਮੌਸਮ ਆ, ਬਹੁਤ ਵਧੀਆ ਮੌਸਮ ਹੈ ਇਹਦੇ ਵਾਸਤੇ ਤੇ ਵਧੀਆ ਹੋ ਜਾਂਦੀ ਹੈ।
ਤੇ ਇਹ ਇਹ ਤੁਹਾਡੀ ਹੁਣ ਜਿਹੜੀ ਇਹ ਹੁਣ ਤੁਸੀਂ ਤੋੜ ਰਹੇ ਹੋ ਤੇ ਇਹ ਕਿੱਥੇ ਭੇਜਣੀ ਆ ਤੁਸੀਂ? ਇੱਥੇ ਲੋਕਲ ਮਾਰਕੀਟ ਦੇ ਵਿੱਚ ਜਾਂ ਫਰੀਦਕੋਟ ਸ਼ਹਿਰ ਦੇ ਵਿੱਚ, ਕਿੱਥੇ ਤੁਹਾਡੀ ਇਹ ਜਾਂਦੀ ਹੈ ਸਟ੍ਰਾਬੇਰੀ?
ਇਹ ਬਾਈ ਜੀ ਲੋਕਲ ਵੀ ਜਾਂਦੀ ਹੈ, ਜਿਵੇਂ ਆਪਣੇ ਨੇੜੇ ਸਾਦਿਕ ਹੈਗਾ ਤੇ ਇੱਥੋਂ ਕਈ ਭੈਣ ਭਰਾ ਆ ਕੇ ਵੀ ਲੈ ਜਾਂਦੇ ਆ ਆਪਣੇ ਫਾਰਮ ਤੋਂ ਵੀ, ਤੇ ਆਪਣਾ ਫਰੀਦਕੋਟ ਜਾਂਦੀ ਹੈ ਤੇ ਫਿਰੋਜ਼ਪੁਰ ਜਾਂਦੀ ਹੈ।
ਅੱਛਾ, ਤੇ ਮੈਂ ਤੁਹਾਡੇ ਤੋਂ ਇੱਕ ਜਾਣਕਾਰੀ ਹੋਰ ਲੈਣੀ ਹੈ, ਇਹਦੀ ਤੁਹਾਨੂੰ ਕੋਈ ਸਬਸਿਡੀ ਵੀ ਮਿਲਦੀ ਹੈ ਇਹ ਫਸਲ ਦੀ?
ਹਾਂਜੀ, ਇਹਦੇ ਵਿੱਚ ਜੇ ਤਾਂ ਪਹਿਲੀ ਵਾਰ ਲਾਈ ਹੋਵੇ ਤਾਂ ਲੋਹ ਟਨ ਤੇ, ਮਲਚ ਤੇ, ਤਾਰ ਤੇ ਸਾਰਾ ਆਪਾਂ ਨੂੰ ਮਿਲਦਾ ਤੇ ਬੂਟਿਆਂ ਤੇ ਪਨੀਰੀ ਤੇ ਮਿਲਦਾ।
ਅੱਛਾ ਪ੍ਰਦੀਪ ਜੀ, ਇੱਕ ਸਵਾਲ ਹੋਰ ਹੈ ਵੀ ਇਹ ਤੁਹਾਨੂੰ ਆਈਡੀਆ ਕਿਹਨੇ ਦਿੱਤਾ ਵੀ ਤੁਸੀਂ ਇਹ ਫਸਲ ਦੀ ਬਿਜਾਈ ਕਰੋ?
ਇਹ ਬਾਈ ਜੀ ਪਹਿਲਾਂ ਮੈਂ ਜਿਵੇਂ ਸੋਸ਼ਲ ਮੀਡੀਆ ਤੋਂ ਹੀ ਅਸਲ 'ਚ ਤਾਂ ਪਤਾ ਲੱਗਿਆ, ਸੋਸ਼ਲ ਮੀਡੀਆ 'ਤੇ ਦੇਖਦਾ ਰਹਿੰਦਾ ਵੀ ਕਿਹੜੀ ਚੰਗੀ ਖੇਤੀ ਹੈ ਜਿਹਦਾ ਮੁਨਾਫਾ ਵੱਧ ਹੋਵੇ ਵੀ ਚੰਗਾ ਹੋ ਜਾਵੇ। ਉਹਦੇ ਤੋਂ ਪਤਾ ਕਰਦਿਆਂ ਕਰਦਿਆਂ ਮੈਨੂੰ ਸਟ੍ਰਾਬੇਰੀ ਦੀ ਖੇਤੀ ਵਿੱਚੋਂ ਲੱਭੀ ਅਤੇ ਇਹਦੇ ਬਾਰੇ ਫਿਰ ਅੱਗੇ ਸਰਚ ਕਰਕੇ ਇਹ ਆਪਾਂ ਸ਼ੁਰੂ ਕਰ।
ਅੱਛਾ, ਤੇ ਆਪਣੇ ਏਰੀਏ ਦੇ ਵਿੱਚ ਤੁਹਾਡੇ ਤੋਂ ਸਿਵਾਏ, ਜਿਵੇਂ ਪ- ਆਪਾਂ ਖੜੇ ਆ ਹੁਣ ਫਰੀਦਕੋਟ ਡਿਸਟ੍ਰਿਕਟ ਫਰੀਦਕੋਟ ਮਾਨੀ ਸਿੰਘ ਵਾਲਾ ਖੜੇ ਆ, ਤੇ ਇੱਥੇ ਕੋਈ ਹੋਰ ਪਿੰਡਾਂ ਦੇ ਵਿੱਚ ਵੀ ਕੋਈ ਕਿਸਾਨ ਇਹ ਫਸਲ ਬੀਜ ਰਿਹਾ?
ਹਾਂਜੀ। ਨਹੀਂ ਬਾਈ ਜੀ, ਵੱਡੇ ਲੈਵਲ 'ਤੇ ਹਜੇ ਤੱਕ ਕਿਸੇ ਨੇ ਨਹੀਂ ਲਾਈ ਅਤੇ ਛੋਟੇ ਊਂ ਘਰਾਂ 'ਚ ਦੋ ਚਾਰ ਬੂਟੇ ਜ਼ਰੂਰ ਲਾਏ।
ਅੱਛਾ, ਠੀਕ ਹੈ। ਤੇ ਇੱਕ ਇਹਦਾ ਤੁਸੀਂ ਮੈਨੂੰ ਦੱਸੋ ਵੀ ਇਹਦੇ ਤੇ ਤੁਹਾਡਾ ਖਰਚ ਕਿੰਨਾ ਆਉਂਦਾ? ਸਟਾਰਟਿੰਗ ਤੇ ਤੁਸੀਂ ਜਦੋਂ ਸ਼ੁਰੂਆਤ ਕੀਤੀ ਸੀ ਤੇ ਉਦੋਂ ਤੁਹਾਡਾ ਖਰਚ ਕਿੰਨਾ ਆਇਆ ਤੇ ਕਿਵੇਂ ਤੁਸੀਂ ਫਿਰ ਹੌਲੀ ਹੌਲੀ ਸਰਵਾਈਵ ਕੀਤਾ ਇਹਨੂੰ?
ਇਹ ਬਾਈ ਜੀ ਸਭ ਤੋਂ ਪਹਿਲਾਂ ਤਾਂ ਜਿਵੇਂ ਜ਼ਮੀਨ ਦੀ ਵਾਹੀ ਹੁੰਦੀ ਹੈ, ਵਾਹੀ ਕਰਕੇ ਚੰਗੀ ਤਰ੍ਹਾਂ ਬਰੀਕ, ਬਿਲਕੁਲ ਬਰੀਕ ਮਿੱਟੀ ਕਰਨੀ ਪੈਂਦੀ ਹੈ। ਤਿੰਨ ਚਾਰ ਵਾਰੀ ਹਲ ਮਾਰਨੇ ਪੈਂਦੇ ਹੈ, ਡੂੰਘੀ ਸੱਬਲ ਵੀ ਮਾਰਨੀ ਪੈਂਦੀ ਹੈ ਅਤੇ ਰੋਟਾਵੇਟਰ ਮਾਰ ਕੇ ਵਧੀਆ ਵਾਹਣ ਬਣਾ ਕੇ ਫਿਰ ਇਹ 'ਚ ਡੀ ਏ ਪੀ ਪੈਂਦੀ ਹੈ, ਰੂੜੀ। ਅਸਲ ਦੇ ਵਿੱਚ ਰੂੜੀ ਦੀਆਂ ਪੰਜ ਸੱਤ ਟਰਾਲੀਆਂ ਪੈ ਜਾਣ ਤਾਂ ਬਹੁਤ ਵਧੀਆ ਗੱਲ ਹੈ। ਅਤੇ ਉਸ ਤੋਂ ਬਾਅਦ ਉਹਨੂੰ ਸਾਰਾ ਕੁਛ ਮਿਕਸ ਕਰਕੇ ਫਿਰ ਬੈੱਡ ਪਾਏ ਜਾਂਦੇ ਆ। ਬੈੱਡ ਪਾਉਣ ਤੋਂ ਬਾਅਦ ਅਸੀਂ ਬਾਹਰੋਂ ਪੂਨੇ ਤੋਂ ਮਤਲਬ ਕਿ ਪਨੀਰੀ ਲੈ ਕੇ ਆਉਣੀ ਹੈ। ਪਨੀਰੀ ਲਿਆਉਣ ਤੋਂ ਬਾਅਦ ਇੱਥੇ ਅਸੀਂ ਸਾਰਾ ਲੇਬਰ ਸਾਡੀ ਪਹਿਲਾਂ ਹੀ ਆਖੀ ਹੁੰਦੀ ਹੈ, ਉਹਨਾਂ ਤੋਂ ਲਵਾ ਲਈ।
ਅੱਛਾ, ਤੁਹਾਨੂੰ ਕੋਈ ਜਿਵੇਂ ਅ, ਕਹਿੰਦੇ ਲੇਬਰ ਦੀ ਬਹੁਤ ਦਿੱਕਤ ਆਉਂਦੀ, ਤੁਹਾਨੂੰ ਕੋਈ ਲੇਬਰ ਦੀ ਦਿੱਕਤ ਹੈ?
ਨਹੀਂ ਬਾਈ ਜੀ, ਸਾਨੂੰ ਕੋਈ ਦਿੱਕਤ ਨਹੀਂ ਜੀ।
ਅੱਛਾ, ਤੇ ਤ- ਕਿੰਨੇ ਏਕੜ ਤੁਹਾਡੀ ਲੱਗੀ ਹੋਈ ਹੈ ਇਹ ਸਟ੍ਰਾਬੇਰੀ?
ਤਿੰਨ ਕਿੱਲੇ ਬਾਈ ਜੀ।
ਅੱਛਾ, ਤੇ ਤੁਹਾਡਾ ਹੋਰ ਦਿਲ ਕਰਦਾ ਵੀ ਮੈਂ ਹੋਰ ਇਹਨੂੰ ਵਧਾਵਾਂ ਅੱਗੇ ਹੋਰ?
ਹਾਂਜੀ, ਮੈਂ ਅਸੀਂ ਹਰ ਸਾਲ ਥੋੜ੍ਹੇ ਥੋੜ੍ਹੇ ਚਾਰ ਚਾਰ ਕਨਾਲਾਂ ਕਰਕੇ ਅਸੀਂ ਵਧਾ ਰਹੇ ਹਾਂ ਬਾਈ ਜੀ, ਅਤੇ ਆਉਣ ਵਾਲੇ ਸਮੇਂ 'ਚ ਅਸੀਂ ਹੋ ਹੋ ਸਕਦਾ ਅਸੀਂ ਕਿੱਲਾ ਚਾਰ ਕਨਾਲਾਂ ਹੋਰ ਵਧਾ ਦਈਏ। ਅਸੀਂ ਇੱਕ ਕਿੱਲਾ ਨੈੱਟ ਦਾ ਵੀ ਲਾਇਆ ਹੋਇਆ, ਜਿਹਦੇ ਵਿੱਚ ਅਸੀਂ ਖੀਰੇ ਦੀ ਖੇਤੀ ਕਰਨੀ, ਸੀਡਲੈਕਸ ਖੀਰਾ।
ਅੱਛਾ, ਤੇ ਇੱਕ ਤੁਹਾਨੂੰ ਮੰਨ ਲਓ ਸਰਕਾਰ ਵੱਲੋਂ, ਮਹਿਕਮੇ ਵੱਲੋਂ ਕੋਈ ਤੁਹਾਨੂੰ ਕੋਈ ਅ, ਜਾਣਕਾਰੀ, ਜਿਵੇਂ ਅ, ਸਿੱਖਿਆ ਦਿੱਤੀ ਜਾਂਦੀ ਹੈ ਇੱਕ ਅੱਗੇ ਹੋਰ ਇਹਨੂੰ ਵਧੀਆ ਬਣਾਉਣ ਲਈ, ਕੋਈ ਉਹ ਤੁਹਾਨੂੰ ਮਹਿਕਮਾ ਕੋਈ ਤੁਹਾਨੂੰ ਸਹਿਯੋਗ ਦੇ ਰਿਹਾ?
ਹਾਂਜੀ ਹਾਂਜੀ ਬਾਈ ਜੀ, ਇਹਦੇ ਜਿਵੇਂ ਸਪੈਸ਼ਲ ਡਾਕਟਰ ਹੈਗੇ ਜਿਹੜੇ ਬਾਗਬਾਨੀ ਵਿਭਾਗ ਦੇ ਵਿੱਚ ਹੈਗੇ ਆ, ਅਤੇ ਆਪਣੇ ਡਰੈਗਨ 'ਤੇ ਵੀ ਹੁੰਦੇ ਆ, ਸਟ੍ਰਾਬੇਰੀ 'ਤੇ ਵੀ ਹੈਗੇ ਆ। ਜੋ ਅਸੀਂ ਪੁੱਛਦੇ ਹਾਂ ਜਾਂ ਉਹ ਵੀ ਸਮੇਂ ਸਮੇਂ 'ਤੇ ਇੱਥੇ ਆਉਂਦੇ ਰਹਿੰਦੇ ਆ ਅਤੇ ਸਾਨੂੰ ਜਾਣਕਾਰੀ ਦਿੰਦੇ ਰਹਿੰਦੇ।
ਅੱਛਾ, ਇੱਕ ਮੈਂ ਜਾਣਕਾਰੀ ਤੁਹਾਡੇ ਤੋਂ ਲੈਣੀ ਹੈ ਵੀ ਇਹਦੇ ਤੇ ਰੇਹ ਸਪਰੇਅ ਜਾਂ ਹੋਰ ਤੁਹਾਡਾ ਜਿਹੜਾ ਉਹ ਖਰਚਾ ਹੁੰਦਾ ਉਹ ਕੀ ਹੈ ਇਹ?
ਇਹਦੇ ਜਿਹੜੀ ਰੇਹ ਸਪਰੇਅ ਵਿੱਚ ਯੂਰੀਆ ਤਾਂ ਨਹੀਂ ਪੈਂਦੀ ਇਹਨੂੰ ਬਿਲਕੁਲ ਵੀ। ਡੀ ਏ ਪੀ ਦਾ ਪਹਿਲਾਂ ਗੱਟਾ ਪੈ ਜਾਂਦਾ, ਉਸ ਤੋਂ ਬਾਅਦ ਜਿਹੜੀ ਸਪਰੇਅ ਹੈ ਇਹਨੂੰ ਫੰਗਸ ਜ਼ਰੂਰ ਪੈਂਦੀ ਹੈ। ਜਿਹੜੀ ਸਟ੍ਰਾਬੇਰੀ ਹੈ ਨਾ, ਇਹਨੂੰ ਫੰਗਸ ਲੱਗ ਜਾਂਦੀ ਹੈ ਅਤੇ ਫੰਗਸ ਵਾਲਿਆਂ ਫੰਗੀਸਾਈਡ ਸਪਰੇਆਂ ਹੁੰਦੀਆਂ ਅਤੇ ਐਨ ਪੀ ਕੇ ਦੀਆਂ ਸਪਰੇਆਂ ਹੁੰਦੀਆਂ।
ਅੱਛਾ, ਤੇ ਤੁਸੀਂ ਹੁਣ ਕਿਸਾਨਾਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਆ, ਜਿਹੜੇ ਲੋਕ ਅ, ਝੋਨੇ ਮਗਰ, ਅ, ਕਣਕ ਦੇ ਮਗਰ ਵਿੱਚ ਹੱਥ ਧੋ ਕੇ ਪਏ ਹੋਏ ਆ, ਤੇ ਉਹਨਾਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਕਿ ਉਹ ਵੀ ਤੁਹਾਨੂੰ ਤੁਹਾਡੇ ਤੋਂ ਸਿੱਖ ਕੇ ਜਾਂ ਤੁਹਾਨੂੰ ਪੁੱਛ ਕੇ ਤੇ ਉਹ ਖੇਤੀ ਕਰਨ, ਲਾਹੇਵੰਦ ਹੈਗੀ ਹੈ?
ਹਾਂਜੀ, ਬਹੁਤ ਵਧੀਆ ਬਾਈ ਜੀ, ਲਾਹੇਵੰਦ ਹੈ। ਪਹਿਲਾਂ ਤਾਂ ਇਹ 'ਤੇ ਥੋੜ੍ਹਾ ਜਿਹਾ ਖਰਚਾ ਵੱਧ ਆ ਜਾਂਦਾ ਹੈ। ਤਕਰੀਬਨ ਇੱਕ ਕਿੱਲੇ 'ਤੇ ਖੇਤੀ ਕਰਨ ਵਾਸਤੇ ਆਪਾਂ ਨੂੰ ਛੇ ਤੋਂ ਸੱਤ ਲੱਖ ਰੁਪਈਆ ਵੀ ਖਰਚਾ ਆਉਂਦਾ ਅਤੇ ਇੱਕ ਇਹਦੇ 'ਚ ਮੇਨ ਪਾਵਰ ਜ਼ਿਆਦਾ ਲੱਗਦੀ ਹੈ, ਲੇਬਰ। ਮਤਲਬ ਇੱਕ ਜੇ ਕਿੱਲੇ ਦੀ ਗੱਲ ਕਰੀਏ ਤਾਂ ਚਾਰ ਤੋਂ ਪੰਜ ਲੇਡੀਜ਼ ਕੰਮ ਕਰਦੀਆਂ ਅਤੇ ਸਾਰਾ ਪਰਿਵਾਰ ਸਾਥ ਹੋਵੇ ਤਾਂ ਫਿਰ ਬਾਈ ਜੀ ਵਧੀਆ ਕੰਮ ਹੁੰਦਾ।
ਅੱਛਾ, ਕਿਸਾਨਾਂ ਨੂੰ ਮੈਸੇਜ ਕੋਈ?
ਬਸ ਮੈਂ ਤਾਂ ਇਹੀ ਕਹਿਣਾ, ਜਿਵੇਂ ਆਪਾਂ ਕਣਕ ਝੋਨੇ ਦੀ ਖੇਤੀ ਤਾਂ ਕਰਦੇ ਹੀ ਹਾਂ, ਚਲੋ ਉਹ ਵੀ ਠੀਕ ਹੈ, ਬਹੁਤ ਵਧੀਆ। ਸਮੇਂ ਦੇ ਹਿਸਾਬ ਨਾਲ ਆਪਾਂ ਨੂੰ ਨਵੀਆਂ ਨਵੀਆਂ ਖੇਤੀਆਂ ਵਾਲੇ ਪਾਸੇ ਆਉਣਾ ਚਾਹੀਦਾ, ਬਾਗਬਾਨੀ ਦੇ ਵਿਭਾਗ ਵਾਲੇ ਪਾਸੇ ਆਉਣਾ ਚਾਹੀਦਾ। ਅਤੇ ਜਿਵੇਂ ਡਰੈਗਨ ਅੱਜ ਕੱਲ੍ਹ ਬਹੁਤ ਚੱਲੀ ਜਾਂਦਾ, ਕਿੰਨੂ ਦਾ ਬਾਗ ਜੇ ਲਾਇਆ ਹੋਵੇ ਉਹਦੇ ਵਿੱਚ ਵੀ ਪ੍ਰੋਫਿਟ ਬਹੁਤ ਜ਼ਿਆਦਾ ਹੈਗਾ। ਹੋਰ ਵੀ ਬਾਗ ਬਹੁਤ ਤਰ੍ਹਾਂ ਦੇ ਹੈਗੇ, ਬੇਰੀ ਹੈਗੀ ਹੈ ਅਤੇ ਸਟੋਬਰੀ ਤਾਂ ਹੈਗੀ ਹੈਗੀ ਹੈ। ਅਤੇ ਜੇ ਆਪਾਂ ਜਿਵੇਂ ਆਪਦੀ ਖੇਤੀ ਦੇ ਹਿਸਾਬ ਨਾਲ ਬਾਹਲੀ ਨਹੀਂ ਤਾਂ ਥੋੜ੍ਹੀ ਦੋ ਕਨਾਲਾਂ ਚਾਰ ਕਨਾਲਾਂ ਆਪਾਂ ਲਾਈਏ ਤਾਂ ਬਹੁਤ ਵਧੀਆ ਢੰਗ ਨਾਲ ਖੇਤੀ ਕਰ ਸਕਦੇ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਇਹ ਸਨ ਕਿਸਾਨ ਪ੍ਰਦੀਪ ਸਿੰਘ ਪਿੰਡ ਮਾਨੀ ਸਿੰਘ ਵਾਲਾ, ਤੇ ਇਹਨਾਂ ਨੇ ਕਿਸਾਨਾਂ ਨੂੰ ਇੱਕ ਮੈਸੇਜ ਲਾਇਆ ਕਿ ਜੇ ਕਿਸੇ ਨੇ ਇਹ ਸਟ੍ਰਾਬੇਰੀ ਦੀ ਖੇਤੀ ਕਰਨ ਦਾ ਚਾਹਵਾਨ ਹੋਵੇ ਤਾਂ ਇਹਨਾਂ ਤੋਂ ਉਹ ਜਾਣਕਾਰੀ ਲੈ ਸਕਦਾ ਪੂਰੀ ਪ੍ਰੋਪਰ ਆ ਕੇ, ਠੀਕ ਹੈ। ਸਾਰਾ ਜੋ ਇਹ ਖੇਤੀ ਕਰ ਰਹੇ ਆ ਸਾਰੀ ਜਾਣਕਾਰੀ ਦੇਣਗੇ ਭੈਣ ਭਰਾਵਾਂ ਨੂੰ, ਤੇ ਉਹਨਾਂ ਨੇ ਇੱਕ ਇਹਦੇ ਵਿੱਚ ਚੰਗੀ ਆਮਦਨ ਦਾ ਸੁਨੇਹਾ ਦਿੱਤਾ। ਤੁਸੀਂ ਜੁੜੇ ਰਹੋ Sadiq Live khabarnama ਨਾਲ।